ਬਾਈ ਲੋਕਾਂ ਨੇ ਜਮਾ ਸ਼ਰਮ ਉਤਾਰ ਰੱਖੀ ਆ, ਰੀਲਾਂ ਦੇ ਚੱਕਰ 'ਚ ਇਹ ਵੀ ਭੁੱਲ ਜਾਂਦੇ ਨੇ ਕਿ ਖੜੇ ਕਿੱਥੇ ਨੇ। ਆਹ ਮੈਡਮ ਦਾ ਹਾਲ ਦੇਖ ਲਓ, ਚੱਲਦੀ ਸੜਕ ਦੇ ਉੱਪਰ ਠੁਮਕੇ ਲਾ ਰਹੀ ਆ ਬਾਈ, ਗੱਡੀ ਦੇ ਉੱਪਰ ਖੜ ਕੇ ਅਤੇ ਸੜਕ ਦੇ ਉੱਪਰ ਖੜ ਕੇ। ਪਰ ਪੁਲਿਸ ਵਾਲੇ ਵੀ ਸਾਰਾ ਸੀਨ ਦੇਖ ਰਹੇ ਸੀ। ਪੁਲਿਸ ਵਾਲਿਆਂ ਨੇ ਪਹਿਲਾਂ ਦੇਖਿਆ ਕਿ ਪਹਿਲਾਂ ਦੇਖ ਲਈਏ ਵੀ ਕਰਦੀ ਕੀ ਹੈ। ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਸ ਨੇ ਪੂਰਾ ਜ਼ੋਰ ਲਾਇਆ ਕਿ ਪੂਰੇ ਠੁਮਕੇ ਲਾਉਣੇ ਨੇ। ਕਿਹੜੇ ਰਾਹ ਦੇ ਵਿੱਚ ਜਾ ਰਹੇ ਸੀ ਬੰਦੇ, ਉਹ ਵੀ ਖੜ ਖੜ ਕੇ ਦੇਖਣ ਲੱਗੇ। ਫਿਰ ਜਦੋਂ ਇਹਦਾ ਪ੍ਰੋਗਰਾਮ ਖਤਮ ਹੋ ਗਿਆ, ਉਸ ਤੋਂ ਬਾਅਦ ਫਿਰ ਪੁਲਿਸ ਵਾਲਿਆਂ ਦੀ ਫਿਲਮ ਸ਼ੁਰੂ ਹੋ ਗਈ ਅਤੇ ਪੁਲਿਸ ਵਾਲਿਆਂ ਨੇ ਬਾਈ ਚੱਕ ਲਈ, ਪਰਚਾ ਦਰਜ ਕਰਤਾ। ਜਿਹੜਾ ਟ੍ਰੈਫਿਕ ਨਿਯਮਾਂ ਦਾ ਹੁੰਦਾ, ਉਸ ਨੂੰ ਲੈ ਕੇ ਪਰਚਾ ਦਰਜ ਹੋ ਗਿਆ ਮੈਡਮ ਦੇ ਉੱਪਰ। ਬਾਅਦ ਦੇ ਵਿੱਚ ਬਾਈ ਇਸ ਔਰਤ ਨੇ ਮਾਫੀ ਮੰਗੀ ਕਿ ਮੈਨੂੰ ਮਾਫੀ ਦੇ ਦਿਓ, ਮੈਥੋਂ ਗਲਤੀ ਹੋ ਗਈ। ਤੁਸੀਂ ਵੀਡੀਓ ਦੇਖੋ ਪਹਿਲਾਂ ਥੋੜੀ ਜਿਹੀ, ਦੇਖੋ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਲੱਛਣ ਕਰ ਰਹੀ ਆ। ਦੇਖੋ, ਦੇਖੋ ਤੁਸੀਂ ਗੱਡੀ ਦੇ ਉੱਪਰ ਤੁਸੀਂ ਦੇਖੋ ਕਿਵੇਂ ਬੈਠ ਕੇ ਉਤਰਦੀ ਆ ਪੂਰੇ ਐਕਸ਼ਨ 'ਚ, ਹੈ ਨਾ। ਉਮਰ ਵੀ ਇਹਦੀ ਖਾਸੀ ਲੱਗਦੀ ਆ ਯਾਰ। ਕੁੜੀਆਂ ਤਾਂ ਕੁੜੀਆਂ, ਮੈਂ ਕਹਿੰਦਾ ਅੱਜ ਕੱਲ੍ਹ ਤਾਂ ਰੀਲਾਂ ਨੇ ਬੁੜੀਆਂ ਵੀ ਪਾਗਲ ਕਰੀਆਂ ਹੋਈਆਂ ਨੇ। ਰੀਲਾਂ ਦਾ ਬਸ ਰੀਲਾਂ ਬਣਨੀਆਂ ਚਾਹੀਦੀਆਂ ਨੇ, ਚਾਹੇ ਕੁਝ ਵੀ ਹੋ ਜਾਏ। ਤੁਸੀਂ ਦੇਖੋ ਕਿ ਟ੍ਰੈਫਿਕ ਹੈ ਜਿਹੜੀ ਕਿਵੇਂ ਲੰਘ ਰਹੀ ਆ, ਕਿੰਨੀ ਟ੍ਰੈਫਿਕ ਆ ਯਾਰ। ਕਈ ਵਾਰ ਨਾ ਆਪਾਂ ਨੂੰ ਸ਼ਰਮ ਆ ਜਾਂਦੀ ਹੈ ਇਹਨਾਂ ਦੇ ਪੋਜ਼ ਦੇਖ ਕੇ। ਐਸੇ ਐਸੇ ਸਟੈਪ ਕਰਦੀਆਂ ਨੇ ਰੋਡ ਦੇ ਉੱਪਰ ਖੜ ਕੇ, ਕਈ ਵਾਰੀ ਬੰਦਾ ਸ਼ਰਮਾ ਜਾਂਦਾ ਦੇਖਣ ਵਾਲਾ ਕਿ ਯਾਰ ਇਹਨੂੰ ਸੰਗ ਨਹੀਂ ਲੱਗੀ ਹੋਊਗੀ, ਪਰ ਇਹਨਾਂ ਨੂੰ ਮਾਂ ਦੀਆਂ ਧੀਆਂ ਨੂੰ ਕੋਈ ਸੰਗ ਨਹੀਂ ਲੱਗਦੀ ਹੈਗੀ। ਰੀਲ ਬਣਾਈ, ਰੀਲ ਬਣਾਉਣ ਤੋਂ ਬਾਅਦ ਮੈਡਮ ਨੇ ਤਾਕੀ ਖੋਲ੍ਹੀ, ਤਾਕੀ ਖੋਲ੍ਹ ਕੇ ਗੱਡੀ 'ਚ ਬਹਿ ਗਈ। ਪਰ ਫਿਰ ਪੁਲਿਸ ਵਾਲਿਆਂ ਨੇ ਰੋਕੀ, ਪੁਲਿਸ ਵਾਲਿਆਂ ਨੇ ਰੋਕ ਕੇ ਬਾਈ ਪਰਚਾ ਦਰਜ ਕਰਤਾ। ਐਸੀਆਂ ਐਸੀਆਂ ਐਟਮਾਂ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਪਰ ਮਿੱਤਰੋ ਬਹੁਤ ਦੇਖਣ ਨੂੰ ਮਿਲ ਜਾਣਗੀਆਂ। ਵੈਸੇ ਵੀ ਕਹਿੰਦੇ ਨੇ ਪਹਿਲਾਂ ਟਿਕਟੌਕ ਸੀ ਜਿਹੜੀ, ਇਹਨਾਂ ਨੇ ਟਿਕਟੌਕ ਬੰਦ ਕਰਾਤੀ, ਹੁਣ ਇਹ ਸਾਰੇ ਲੋਕ ਪੈ ਗਏ ਰੀਲਾਂ ਦੇ ਪਿੱਛੇ। ਇੰਸਟਾਗ੍ਰਾਮ ਨੇ ਜਿਹੜਾ ਰੀਲਾਂ ਵਾਲਾ ਪ੍ਰੋਗਰਾਮ ਆ ਬਹੁਤ ਟਾਈਮ ਦੇ ਵਿੱਚ ਹਿੱਟ ਕਰਿਆ, ਪਰ ਮੈਨੂੰ ਐਂ ਲੱਗਦਾ ਕਿਤੇ ਜੇ ਇਹੀ ਲੱਛਣ ਰਹੇ ਨਾ, ਕਿਤੇ ਇਹਨਾਂ ਦੇ ਵਿਰੁੱਧ ਨਾ ਕੋਈ ਕਾਰਵਾਈ ਹੋ ਜੇ ਟਿਕਟੌਕ ਵਾਂਗੂ। ਤੁਸੀਂ ਕੀ ਕਹਿਣਾ ਚਾਹੋਗੇ ਬਾਈ? ਤੁਸੀਂ ਵੀ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।